ਪੀਟਰ ਵਿਰਦੀ ਭਾਜੀ, ਜਿਹੜੇ ਸਿਰਫ UK ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ, ਕਹਿੰਦੇ ਫਿਲਮ ਤਾਂ ਮੈਂ UK 'ਚ ਵੀ ਦੇਖ ਸਕਦਾ, ਪਰ ਜੋ ਜੈਕਾਰੇ ਲੱਗਦਿਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ, ਉਹ ਸ਼ਾਇਦ ਉੱਥੇ ਨਾ ਆਵੇ। ਭਾਜੀ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੰਬਲ ਮੋਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ। ਆਹ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ। ਜਦੋਂ ਫਿਲਮ ਬਣਦੀ ਸੀ, ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ, ਗਿੱਪੀ ਫੋਨ ਨਹੀਂ ਚੱਕ ਰਿਹਾ ਸੀ, ਨਾ ਮਿਲਦਾ ਸੀ। ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ, ਕਹਿੰਦਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ, ਤੁਸੀਂ ਦੇਖਣਾ। ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ। ਸੋ ਗਿੱਪੀ, ਕੰਗ੍ਰੈਚੁਲੇਸ਼ਨਸ। ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਡੇਟ ਦੇ ਵਿੱਚ। It is very needed and we are so grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much ਭਾਜੀ, thank you ਜੀ। ਪੀਟਰ ਵਿਰਦੀ ਭਾਜੀ, ਜਿਹੜੇ ਸਿਰਫ UK ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ, ਕਹਿੰਦੇ ਫਿਲਮ ਤਾਂ ਮੈਂ UK 'ਚ ਵੀ ਦੇਖ ਸਕਦਾ, ਪਰ ਜੋ ਜੈਕਾਰੇ ਲੱਗਦਿਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ, ਉਹ ਸ਼ਾਇਦ ਉੱਥੇ ਨਾ ਆਵੇ। ਭਾਜੀ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੰਬਲ ਮੋਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ। ਆਹ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ। ਜਦੋਂ ਫਿਲਮ ਬਣਦੀ ਸੀ, ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ, ਗਿੱਪੀ ਫੋਨ ਨਹੀਂ ਚੱਕ ਰਿਹਾ ਸੀ, ਨਾ ਮਿਲਦਾ ਸੀ। ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ, ਕਹਿੰਦਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ, ਤੁਸੀਂ ਦੇਖਣਾ। ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ। ਸੋ ਗਿੱਪੀ, ਕੰਗ੍ਰੈਚੁਲੇਸ਼ਨਸ। ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਡੇਟ ਦੇ ਵਿੱਚ। It is very needed and we are so grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much ਭਾਜੀ, thank you ਜੀ। ਪੀਟਰ ਵਿਰਦੀ ਭਾਜੀ, ਜਿਹੜੇ ਸਿਰਫ UK ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ, ਕਹਿੰਦੇ ਫਿਲਮ ਤਾਂ ਮੈਂ UK 'ਚ ਵੀ ਦੇਖ ਸਕਦਾ, ਪਰ ਜੋ ਜੈਕਾਰੇ ਲੱਗਦਿਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ, ਉਹ ਸ਼ਾਇਦ ਉੱਥੇ ਨਾ ਆਵੇ। ਭਾਜੀ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੰਬਲ ਮੋਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ। ਆਹ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ। ਜਦੋਂ ਫਿਲਮ ਬਣਦੀ ਸੀ, ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ, ਗਿੱਪੀ ਫੋਨ ਨਹੀਂ ਚੱਕ ਰਿਹਾ ਸੀ, ਨਾ ਮਿਲਦਾ ਸੀ। ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ, ਕਹਿੰਦਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ, ਤੁਸੀਂ ਦੇਖਣਾ। ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ। ਸੋ ਗਿੱਪੀ, ਕੰਗ੍ਰੈਚੁਲੇਸ਼ਨਸ। ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਡੇਟ ਦੇ ਵਿੱਚ। It is very needed and we are so grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much ਭਾਜੀ, thank you ਜੀ। ਪੀਟਰ ਵਿਰਦੀ ਭਾਜੀ, ਜਿਹੜੇ ਸਿਰਫ UK ਤੋਂ ਫਿਲਮ ਦਾ ਪ੍ਰੀਮੀਅਰ ਅਟੈਂਡ ਕਰਨ ਲਈ ਆਏ, ਕਹਿੰਦੇ ਫਿਲਮ ਤਾਂ ਮੈਂ UK 'ਚ ਵੀ ਦੇਖ ਸਕਦਾ, ਪਰ ਜੋ ਜੈਕਾਰੇ ਲੱਗਦਿਆਂ ਦਾ ਸਵਾਦ ਕਹਿੰਦੇ ਮੈਨੂੰ ਇੱਥੇ ਆਉਣਾ ਪੰਜਾਬ 'ਚ, ਉਹ ਸ਼ਾਇਦ ਉੱਥੇ ਨਾ ਆਵੇ। ਭਾਜੀ ਪਲੀਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਹੰਬਲ ਮੋਸ਼ਨ ਪਿਕਚਰ ਨੇ ਫਿਲਮਾਂ ਬਹੁਤ ਬਣਾਈਆਂ। ਆਹ ਫਿਲਮ ਦੀ ਇੱਕ ਛੋਟੀ ਜੀ ਸਿਚੁਏਸ਼ਨ ਸੀ। ਜਦੋਂ ਫਿਲਮ ਬਣਦੀ ਸੀ, ਮੈਂ ਗਿੱਪੀ ਨੂੰ ਫੋਨ ਕਰ ਰਿਹਾ ਸੀ, ਗਿੱਪੀ ਫੋਨ ਨਹੀਂ ਚੱਕ ਰਿਹਾ ਸੀ, ਨਾ ਮਿਲਦਾ ਸੀ। ਜਦੋਂ ਦੋ ਤਿੰਨ ਹਫ਼ਤੇ ਬਾਅਦ ਗੱਲ ਹੋਣੀ, ਕਹਿੰਦਾ ਇਹ ਬਹੁਤ ਵੱਡੀ ਪ੍ਰੋਜੈਕਟ ਤੇ ਕੰਮ ਕਰਦੇ ਭਾਜੀ, ਤੁਸੀਂ ਦੇਖਣਾ। ਤੇ ਆਹ ਬਹੁਤ ਵੱਡੀ ਪ੍ਰੋਜੈਕਟ ਸੀ। ਸੋ ਗਿੱਪੀ, ਕੰਗ੍ਰੈਚੁਲੇਸ਼ਨਸ। ਪੰਜਾਬ ਨੂੰ ਇਸ ਫਿਲਮ ਦੀ ਲੋੜ ਸੀ ਅੱਜ ਦੇ ਡੇਟ ਦੇ ਵਿੱਚ। It is very needed and we are so grateful. Thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Thank you so much ਭਾਜੀ, thank you ਜੀ।